ਅਕਾਲ ਸਾਰੇ ਭਰਾਵਾਂ ਨੂੰ। ਮਿੱਤਰ ਪਿਆਰਿਓ, ਤੁਹਾਨੂੰ ਪਤਾ ਫਿਰ ਲਗਾਤਾਰ ਜਿਹੜਾ ਮੀਂਹ ਕੱਲ੍ਹ ਦਾ ਪੈ ਰਿਹਾ, ਲਗਾਤਾਰ ਮੰਨ ਲਓ ਮੀਂਹ ਜਿਹੜਾ ਪੈ ਰਿਹਾ ਤੇ ਇਹਦੇ ਨਾਲ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ ਲੋਕਾਂ ਨੂੰ ਮੰਨ ਲਓ ਖੜ੍ਹੀਆਂ ਹੋਈਆਂ ਪਈਆਂ ਨੇ ਪ ਮੀਂਹ ਪੈਣ ਨਾਲ। ਤੁਹਾਨੂੰ ਪਤਾ ਵੀ ਘੱਟੋ ਘੱਟ ਜ਼ਿਆਦਾ ਨਹੀਂ ਤੇ ਹਫ਼ਤਾ ਹਫ਼ਤਿਆਂ ਹਫ਼ਤਾ ਹੋ ਚੱਲਿਆ ਵੀ ਜਿਹੜਾ ਲਗਾਤਾਰ ਬਾਰਿਸ਼ ਜਿਹੜੀ ਏ ਇੱਕ ਅੱਧਾ ਦਿਨ ਰੁਕ ਕੇ ਪੈ ਹੀ ਰਹੀ ਏ। ਇਹਦੇ ਨਾਲ ਨਾਲੇ ਤਾਂ ਦਰਿਆਵਾਂ ਦੇ ਵਿੱਚ ਪਾਣੀ ਆਇਆ ਹੋਇਆ, ਨਾਲੇ ਪੰਜਾਬ 'ਚ ਕਈ ਜਗ੍ਹਾ 'ਤੇ ਹੜ੍ਹ ਆਏ ਹੋਏ ਨੇ ਅਤੇ ਇਹਦੇ ਬਹੁਤ ਨੁਕਸਾਨ ਹੋਇਆ ਪਿਆ ਯਾਰ ਲਗਾਤਾਰ ਬਾਰਿਸ਼ ਹੋਣ ਨਾਲ, ਠੀਕ ਹੈ। ਅਤੇ ਉਂਝ ਵੀ ਜਿਹੜਾ ਲੋਕਾਂ ਦਾ ਰਹਿਣ ਸਹਿਣ ਔਖਾ ਹੋਇਆ ਪਿਆ, ਤੁਹਾਨੂੰ ਪਤਾ ਵੀ ਮਾਲ ਡੰਗਰ ਜਿਹਨੇ ਪਾਲਣਾ, ਪਸ਼ੂ ਡੰਗਰ ਜਿਹਨੇ ਰੱਖੇ ਨੇ ਉਹਨਾਂ ਨੂੰ ਵੀ ਔਖਾ ਵਾ। ਮੀਂਹ ਕਣੀ ਦੇ ਵਿੱਚ ਪਸ਼ੂਆਂ ਨੂੰ ਸਾਂਭਣਾ, ਪੱਠਾ ਡੱਕਾ ਬਹੁਤ ਜ਼ਿਆਦਾ ਔਖਾ। ਨਾਲ ਦੀ ਨਾਲ ਜਿਹੜੇ ਬੰਦੇ ਮਿਹਨਤ ਵਾਲੇ ਨੇ, ਮਜ਼ਦੂਰ ਨੇ ਵਿਚਾਰੇ, ਉਹਨਾਂ ਵੀ ਆਪਣਾ ਮੰਨ ਲਓ ਚੁੱਲ੍ਹਾ ਬਾਲਣਾ ਹੁੰਦਾ ਅਤੇ ਉਹਨਾਂ ਨੂੰ ਵੀ ਮਿਹਨਤ ਕਰਕੇ ਸਾਰੀ ਦਿਹਾੜੀ ਰੋਜੀ ਰੋਟੀ ਕਮਾਉਣ ਜਾਣਾ ਹੁੰਦਾ ਅਤੇ ਜਾ ਕੇ ਲਿਆ ਕੇ ਰੋਟੀ ਆਪਣੀ ਰੋਟੀ ਸ਼ਾਮ ਨੂੰ ਤਾਂ ਹੀ ਪੱਕਦੀ ਜੇ ਕਿਸੇ ਪਾਸੇ ਉਹਨਾਂ ਦਾ ਦਿਹਾੜੀ ਡੰਗ ਦਿਹਾੜੀ ਲੱਗੇ ਤਾਂ। ਬਹੁਤ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦਾ ਮੰਨ ਲਓ ਦਿਹਾੜੀ 'ਤੇ ਡਿਪੈਂਡ ਏ ਅਤੇ ਇਸ ਲਈ ਲਗਾਤਾਰ ਮੀਂਹ ਪੈਣ ਨਾਲ ਜਿਹੜਾ ਸਾਰੇ ਬੰਦਿਆਂ ਦਾ ਕੰਮ ਜਿਹੜਾ ਠੱਪ ਹੋਇਆ ਪਿਆ, ਬੰਦਿਆਂ ਦਾ ਰੋਜ਼ਗਾਰ ਜਿਹੜਾ ਨਾ ਬੰਦ ਹੋਇਆ ਪਿਆ ਅਤੇ ਬਹੁਤ ਔਖਾ ਹੋਇਆ ਪਿਆ ਮੇਰੇ ਭਰਾ ਮੇਰਿਓ। ਅਤੇ ਇਸ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਇਹ ਵੀ ਮਹਾਰਾਜ ਸੱਚੇ ਪਾਤਸ਼ਾਹ ਹੁਣ ਬਸ ਕਰ, ਬਹੁਤ ਹੋ ਗਿਆ ਕੰਮ ਜਿਹੜਾ ਲਗਾਤਾਰ ਮੀਂਹ ਪੈਣ ਨਾਲ। ਹੁਣ ਤਾਂ ਲੋਕਾਂ ਦੀਆਂ ਜਿਹੜੀਆਂ ਕੋ ਕੱਚੇ ਮੰਨ ਲਾ ਛੱਤ ਗਾ ਬਾਲਿਆਂ ਵਾਲੀਆਂ ਛੱਤਾਂ ਨੇ ਉਹ ਵੀ ਚੋਈ ਜਾਂਦੀਆਂ ਨੇ, ਲੈਂਟਰ ਚੋਣ ਲੱਗ ਗਏ ਯਾਰ। ਬਾਲਿਆਂ ਵਾਲੀਆਂ ਛੱਤਾਂ ਤੇ ਛੱਡੋ, ਲੈਂਟਰ ਕਈਆਂ ਦੇ ਪਰਿਵਾ ਘਰਾਂ ਦੇ ਚੋਈ ਜਾਂਦੇ ਨੇ, ਵੇਖ ਲਓ ਇੰਨਾ ਲਗਾਤਾਰ ਮੀਂਹ ਪਈ ਜਾਂਦਾ। ਅਤੇ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੇ, ਕਰੋ ਅਰਦਾਸ ਮੇਰੇ ਭਰਾ ਸਾਰੇ ਰਲ ਮਿਲ ਕੇ, ਵਾਹਿਗੁਰੂ ਕਿਰਪਾ ਕਰੇ, ਮੌਸਮ ਸਾਫ਼ ਕਰੇ। ਅਤੇ ਜਿਹੜੇ ਪਾਸੇ ਹੜ੍ਹ ਆਏ ਹੋਏ ਨੇ, ਹੜ੍ਹ ਪਾਣੀ ਆਇਆ ਹੋਇਆ, ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਫਸਲਾਂ ਦਾ, ਕਿਸਾਨ ਭਰਾਵਾਂ ਦਾ ਜਾਂ ਲੋਕਾਂ ਦੇ ਪਸ਼ੂ ਡੰਗਰ ਦਾ ਨੁਕਸਾਨ ਹੋ ਗਿਆ, ਘਰਾਂ ਦਾ ਹੋ ਗਿਆ, ਹੈ ਨਾ। ਉਹ ਏਰੀਆ ਦੇ ਵਿੱਚ ਮੇਰੇ ਭਰਾ ਵੱਧ ਤੋਂ ਵੱਧ ਜ਼ਰੂਰ ਪਹੁੰਚੋ ਤਾਂ ਜੋ ਉਹਨਾਂ ਦੇ ਜਿਹੜੇ ਪਸ਼ੂ ਨੇ ਚਾਰ ਚਾਰ ਬਚੇ, ਹੋਰ ਤਾਂ ਉਹਨਾਂ ਦਾ ਰੁੜ ਗਿਆ ਸਾਰਾ ਕੁਛ, ਅਤੇ ਜਿਹੜੇ ਉਹਨਾਂ ਦੇ ਪਸ਼ੂ ਨੇ ਚਾਰ ਉਹਨਾਂ ਕੋਲ ਹੈਗੇ ਨੇ ਹੁਣ ਬਚੇ ਨੇ ਮਾੜੇ ਚੰਗੇ ਵਿਚਾਰਿਆਂ ਕੋਲ, ਉਹਨਾਂ ਲਈ ਉਹਨਾਂ ਕੋਲ ਪਾਉਣ ਨੂੰ ਚਾਰਾ ਕੋਈ ਹੈ ਨਹੀਂ, ਪੱਠੇ ਹੈ ਨਹੀਂ ਗੇ, ਕੋਈ ਤੂੜੀ ਨਹੀਂ ਬਚੀ, ਕੋਈ ਤੰਦ ਨਹੀਂ ਬਚਿਆ, ਬਹੁਤ ਨੁਕਸਾਨ ਹੋ ਗਿਆ। ਅਤੇ ਉਹਨਾਂ ਆਪਾਂ ਚਾਰ ਦਾਣਾ ਤੂੜੀ ਜੋ ਵੀ ਕੋਈ ਹੈਲਪ ਕਰ ਸਕਦਾ ਮੇਰੇ ਭਰਾ ਜ਼ਰੂਰ ਲੈ ਕੇ ਪਹੁੰਚੋ ਤਾਂ ਜੋ ਜਿਹੜੇ ਉਹਨਾਂ ਭਰਾਵਾਂ ਦਾ ਵੀ ਆਪਦਾ ਸਰਕਲ ਚੱਲਦਾ ਹੋ ਜੇ। ਚੱਲ ਕੱਲ੍ਹ ਨੂੰ ਜਿਹੜੇ ਚਾਰ ਡੰਗਰ ਨੇ ਉਹਨਾਂ ਨਾਲ ਅਗਲੇ ਦਾ ਰੋਜ਼ ਚੱਲੀ ਜਾਊਗਾ ਨਾ ਦੁੱਧ ਪਾਣੀ ਦਾ, ਠੀਕ ਹੈ। ਇਸ ਲਈ ਆਪਦੇ ਭਰਾ ਦੀ ਰਿਕੁਐਸਟ ਜ਼ਰੂਰ ਮੰਨਿਓ ਅਤੇ ਮੇਰੇ ਭਰਾ ਨਾਲ ਦੀ ਨਾਲ ਆਪਾਂ ਤੁਹਾਨੂੰ ਥੋੜ੍ਹਾ ਸਮਾਂ ਰੋਕ ਕੇ ਸਤਲੁਜ ਦਰਿਆ ਦੀਆਂ ਵੀ ਤਸਵੀਰਾਂ ਵੀਡੀਓ ਰਾਹੀਂ ਜ਼ਰੂਰ ਦਿਖਾਵਾਂਗੇ। ਸਤਲੁਜ ਦਰਿਆ ਦੇ ਵਿੱਚ ਵੀ ਲਗਾਤਾਰ ਪਾਣੀ ਛੇ ਸੱਤ ਦਿਨ ਦੇ ਵਿੱਚੋਂ ਮੰਨ ਲਾ ਕਦੀ ਵੱਧ ਜਾਂਦਾ ਪਾਣੀ, ਕਦੀ ਘੱਟ ਜਾਂਦਾ। ਤੇ ਬਾਕੀ ਆਪਾਂ ਥੋੜ੍ਹਾ ਟਾਈਮ ਰੋਕ ਕੇ ਸਤਲੁਜ ਦਰਿਆ ਦੀ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੱਸਾਂਗੇ। ਤੇ ਠੀਕ ਹੈ ਮੇਰੇ ਭਰਾ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ, ਮਿਲਦੇ ਆ ਨਵੀਂ ਵੀਡੀਓ ਨਾਲ।